ਨੀਟੇ ਵੀਰ, ਸ਼ੁਰੂ ਕਰਦੇ ਹਾਂ ਆਪਾਂ ਕੈਨੇਡਾ ਤੋਂ। ਉੱਥੇ BC ਦੇ ਵਿੱਚ ਇੱਕ ਸਿਮਰਨ ਕੌਰ ਖੱਟੜਾ, 19 ਸਾਲਾਂ ਨੌਜਵਾਨ ਕੁੜੀ, ਉਹ ਇੱਕ ਮਹੀਨਾ ਪਹਿਲਾਂ ਲਾਪਤਾ ਹੋ ਜਾਂਦੀ ਹੈ। ਉਹਦੇ ਫਾਦਰ ਵੱਲੋਂ ਰਿਪੋਰਟਾਂ ਵੀ ਦਰਜ ਕਰਵਾਈਆਂ ਜਾਂਦੀਆਂ, ਉਹਦੇ ਫੋਨ ਨੂੰ ਵੀ ਟਰੇਸ ਕਰਨ ਦੇ ਲਈ ਕਿਹਾ ਜਾਂਦਾ ਹੈ, ਪਰ ਪੁਲਿਸ ਵੱਲੋਂ ਉੱਥੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਇੱਕ ਮਹੀਨੇ ਬਾਅਦ ਜਿਹੜੀ ਫਰੇਜ਼ਰ ਰਿਵਰ ਦੇ ਵਿੱਚੋਂ ਲੱਭੀ ਹੈ। ਪੁਲਿਸ ਦੀ ਇਹ ਨਾਕਾਮੀ ਆਪਾਂ ਕਹਿ ਸਕਦੇ ਹਾਂ ਵੀ ਪੁਲਿਸ ਨੇ ਕੋਈ ਸਮਾਂ ਰਹਿੰਦੇ ਕੋਈ ਕਾਰਵਾਈ ਨਹੀਂ ਕੀਤੀ, ਜਿਹਦੇ ਕਰਕੇ ਉਹ ਕੁੜੀ ਹੈ ਜਿਹੜੀ ਅੱਜ ਸਾਡੇ ਵਿੱਚ ਨਹੀਂ। ਕੀ ਕਹਿਣਾ ਚਾਹੋਗੇ ਇਸ ਖਬਰ ਤੇ? ਔਰ ਇਹ ਖਬਰਾਂ ਹੁਣ ਹਰ ਮਹੀਨੇ ਕੋਈ ਨਾ ਕੋਈ ਇਸ ਤਰ੍ਹਾਂ ਦੀ ਖਬਰ ਸਾਨੂੰ ਖਾਸ ਤੌਰ ਤੇ ਕੈਨੇਡਾ ਤੋਂ ਵੇਖਣ ਨੂੰ ਮਿਲਦੀ ਹੈ।
ਬਹੁਤ ਹੀ ਦੁਖਦਾਈ ਖਬਰ ਆ ਬਾਈ ਜੀ, ਪਰਿਵਾਰ ਦੇ ਨਾਲ ਸਾਡੀ ਹਮਦਰਦੀ ਆ, ਪਰ ਇਦਾਂ ਦੀਆਂ ਜਿਹੜੀਆਂ ਖਬਰਾਂ ਹੈਗੀਆਂ ਉਹ ਲਗਾਤਾਰ Punjabi ਭਾਈਚਾਰੇ ਦੇ ਵਿੱਚ ਵੱਧਦੀਆਂ ਜਾ ਰਹੀਆਂ ਹੈਗੀਆਂ, ਉਹ ਚਾਹੇ ਅਮਰੀਕਾ ਹੋਵੇ ਚਾਹੇ ਕੈਨੇਡਾ।
ਪ੍ਰੈਜ਼ੀਡੈਂਟ ਟਰੰਪ, ਜਿਨ੍ਹਾਂ ਨੂੰ 34 ਦੋਸ਼ਾਂ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ, ਯਾਨੀ ਕਿ ਉਹ ਗਿਲਟੀ ਪਾਏ ਗਏ ਨੇ, ਕੀ ਲੱਗਦਾ ਹੁਣ ਨਵੰਬਰ ਦੇ ਵਿੱਚ ਟਰੰਪ ਹੁਣੀ Election ਦੇ ਵਿੱਚ ਉਸੇ ਤਰ੍ਹਾਂ ਸਰਗਰਮ ਰਹਿਣਗੇ ਕਿ ਨਹੀਂ?
ਬਿਲਕੁਲ, ਇਹ ਖਬਰ ਨੂੰ ਬੜਾ ਕਲੋਜ਼ਲੀ ਫਾਲੋ ਅਪ ਕਰ ਰਿਹਾ ਸੀਗਾ ਤੇ ਤੁਹਾਨੂੰ ਪਤਾ ਨਿਊਯਾਰਕ ਦੀ ਇੱਕ ਦੇ ਵਿੱਚ ਇੱਕ ਹਸ਼ ਮਨੀ ਦਾ ਜਿਹੜਾ ਕੇਸ ਸੀ ਉਹ ਇਹਨਾਂ ਤੇ ਚੱਲ ਰਿਹਾ ਸੀਗਾ ਤੇ ਉਹਦੇ ਵਿੱਚ 34 ਕਾਊਂਟ ਤੇ ਇਹਨਾਂ ਨੂੰ ਜਿਊਰੀ ਨੇ ਜਿਹੜਾ ਦੋਸ਼ੀ ਠਹਿਰਾਇਆ ਹੈਗਾ।
ਸੋ ਨੀਟੇ ਬਈ, ਬੇ ਏਰੀਆ ਦੇ ਵਿੱਚ ਪਤਾ ਲੱਗਿਆ ਵੀ ਇੱਕ ਜੁਐਲਰੀ ਸ਼ਾਪ ਤੇ ਕਾਫੀ ਵੱਡੀ ਚੋਰੀ ਹੋਈ ਆ। ਕੀ ਇਹ ਮਾਮਲਾ, ਕਿੱਥੋਂ ਦੀ ਇਹ ਖਬਰ ਔਰ ਕਿੰਨੇ ਕੁ ਨੁਕਸਾਨ ਆ ਜਿਹੜਾ ਇੱਥੇ ਜੁਐਲਰੀ ਸ਼ਾਪ ਵਾਲਿਆਂ ਦਾ ਹੋਇਆ ਹੈ?
ਨਿਊਯਾਰਕ ਦੇ ਵਿੱਚ ਇੱਕ ਜਿਵੇਂ ਕਹਿੰਦੇ ਮਾਲ ਆ ਬਹੁਤ ਤਕੜਾ, ਤੇ ਉਹ ਮਾਲ ਦੇ ਵਿੱਚ ਭਿੰਡੀ ਜਿਊਲਰਸ, ਜਿਹੜੇ ਕਿ ਬਹੁਤ ਵੱਡੇ ਜਿਊਲਰ ਆ, ਜਿਨ੍ਹਾਂ ਦੀਆਂ ਆਲ ਓਵਰ ਅਮਰੀਕਾ ਦੇ ਵਿੱਚ ਜਿਊਲਰੀ ਸ਼ਾਪਾਂ ਹੈਗੀਆਂ, ਉਹਨਾਂ ਦਾ ਸ਼ੋਰੂਮ ਸੀਗਾ ਜਿੱਥੇ ਤਕਰੀਬਨ 17-18 ਰੋਬਰ ਇੱਕੋ ਦਮ ਤਕਰੀਬਨ ਵੀਰਵਾਰ ਨੂੰ 1 ਵਜੇ ਆਏ।
ਮੈਕਸੀਕੋ ਦੇ ਵਿੱਚ ਪਤਾ ਲੱਗਾ ਵੀ ਪ੍ਰੈਜ਼ੀਡੈਂਟ ਦੀ ਜਿਹੜੀ ਚੋਣ ਹੋ ਰਹੀ ਹੈ ਉਹ ਇਸ ਵਾਰੀ ਇਤਿਹਾਸਕ ਹੋਣੀ ਹੈ। ਕਿਉਂ ਮੰਨਿਆ ਜਾ ਰਿਹਾ ਇਸ ਚੋਣ ਨੂੰ ਇਤਿਹਾਸਕ?
ਇਤਿਹਾਸਕ Election ਇਸ ਕਰਕੇ ਆ ਵੀ ਪਹਿਲੀ ਵਾਰੀ ਉੱਥੇ ਜਿਹੜੀ ਲੇਡੀ ਆ ਉਹ ਐਜ਼ ਏ ਪ੍ਰੈਜ਼ੀਡੈਂਟ ਰਨ ਕਰ ਰਹੀ ਆ ਤੇ ਬਹੁਤ ਸਾਰੇ ਉਹਦੇ ਚਾਂਸ ਹੈਗੇ ਆ ਜਿੱਤਣ ਦੇ। ਤੇ ਐਤਕੀ ਪਹਿਲੀ ਵਾਰੀ ਹੋਇਆ ਵੀ ਮੈਕਸੀਕਨ ਲੋਕ ਜਿਹੜੇ ਅਮਰੀਕਾ ਦੇ ਵਿੱਚ ਰਹਿੰਦੇ ਆ ਉਹ ਵੀ ਵੋਟ ਦੇ ਸਕਣਗੇ।
ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਅਮਰੀਕਾ ਤੇ ਕੈਨੇਡਾ ਦੀਆਂ ਖਬਰਾਂ ਤੇ ਡਿਸਕਸ਼ਨ ਕਰਦੇ ਹਾਂ ਤੇ ਕੁਝ ਕੁ ਖਬਰਾਂ ਅਸੀਂ ਜਿਹੜੀਆਂ Punjab ਦੀਆਂ ਉਹਨਾਂ ਤੇ ਵੀ ਝਾਤ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ NRI angle ਤੋਂ ਵੀ ਉਹ ਇਸ ਖਬਰ ਤੇ ਆਪਣੀ ਕੀ ਪ੍ਰਤੀਕਿਰਿਆ ਰੱਖਦੇ ਨੇ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ ਸਿਮਰਨ ਕੌਰ ਖੱਟੜਾ ਹੋਣਾ ਬਾਰੇ। 19 ਸਾਲਾ Punjabi ਕੁੜੀ ਜਿਹੜੀ ਪਿਛਲੇ 1 ਮਹੀਨੇ ਤੋਂ ਲਾਪਤਾ ਸੀ ਤੇ ਉਹਦੀ ਲਾਸ਼ ਹੁਣ ਫਰੇਜ਼ਰ ਰਿਵਰ ਦੇ ਵਿੱਚੋਂ ਲੱਭੀ ਹੈ। ਨਾਲ ਦੀ ਨਾਲ ਗੱਲਬਾਤ ਕਰਾਂਗੇ ਪ੍ਰੈਜ਼ੀਡੈਂਟ ਟਰੰਪ ਹੁਣਾਂ ਨੂੰ 34 ਦੋਸ਼ਾਂ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ, ਯਾਨੀ ਕਿ ਉਹ ਗਿਲਟੀ ਹੋ ਗਏ ਨੇ। ਇਹਦਾ ਕੀ ਪ੍ਰਭਾਵ ਪਏਗਾ ਨਵੰਬਰ ਤੇ ਹੋਣ ਵਾਲੀਆਂ ਚੋਣਾਂ ਤੇ? ਨਾਲ ਦੀ ਨਾਲ ਗੱਲਬਾਤ ਕਰਾਂਗੇ ਬਹੁਤ ਸਾਰੀ Punjabi ਕਮਿਊਨਿਟੀ ਜਿਹੜੀ ਮੂਵ ਹੋ ਰਹੀ ਹੈ ਕੈਲੀਫੋਰਨੀਆ ਤੋਂ ਮਿਡ ਵੈਸਟ ਵੱਲ ਨੂੰ, ਕੀ ਕਾਰਨ ਉਹਦੇ ਲੱਭਦੇ ਨੇ? ਨਾਲ ਦੀ ਨਾਲ ਇੱਕ ਵੱਡੇ ਜੁਐਲਰੀ ਸ਼ਾਪ ਦੇ ਉੱਪਰ ਇੱਕ ਚੋਰੀ ਹੋਈ ਹੈ, ਵੱਡੀ ਚੋਰੀ ਹੋਈ ਹੈ, ਉਹਦੇ ਬਾਰੇ ਗੱਲਬਾਤ। ਪ੍ਰੈਜ਼ੀਡੈਂਟ ਦੀਆਂ ਇਲੈਕਸ਼ਨਾਂ ਇਸ ਵਾਰੀ ਇਤਿਹਾਸਕ ਹੋ ਰਹੀਆਂ ਨੇ ਮੈਕਸੀਕੋ ਦੀਆਂ, ਕਿਉਂ ਇਸ ਤਰ੍ਹਾਂ ਲੱਗਦਾ ਹੈ? ਤੇ ਨਾਲ ਦੀ ਨਾਲ ਗੱਲਬਾਤ ਕਰਾਂਗੇ ਥੋੜੀ ਜਿਹੀ ਪ੍ਰੋਗਰਾਮ ਦੇ ਅਖੀਰ ਤੇ ਜਾ ਕੇ ਵੀ ਜਿਹੜੀਆਂ ਭਾਰਤ ਦੇ ਵਿੱਚ ਹੁਣ ਲੋਕ ਸਭਾ ਚੋਣਾਂ ਹੋਈਆਂ ਤੇ Punjab ਦੇ ਵਿੱਚ ਲੋਕਾਂ ਨੇ ਵੋਟਾਂ ਪਾਉਣ ਵਿੱਚ ਆਪਣੀ ਦਿਲਚਸਪੀ ਬੜੀ ਘੱਟ ਦਿਖਾਈ ਹੈ, ਬਹੁਤ ਘੱਟ ਪ੍ਰਤੀਸ਼ਤ ਵੋਟਾਂ ਪੋਲ ਹੋਈਆਂ ਨੇ, ਕੀ ਕਾਰਨ ਇਹਦਾ ਲੱਗਦਾ ਹੈ? ਇਹਨਾਂ ਸਾਰੀਆਂ ਖਬਰਾਂ ਤੇ ਡਿਸਕਸ਼ਨ ਕਰਨ ਦੇ ਲਈ ਹਰ ਵਾਰ ਦੀ ਤਰ੍ਹਾਂ ਸਾਡੇ ਨਾਲ ਅੱਜ ਵੀ ਜੁੜਨਗੇ ਫਰੈਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਨੀਟੇ ਵੀਰ, ਸਵਾਗਤ ਹੈ ਪ੍ਰੋਗਰਾਮ meramaerica ਦੇ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਬਾਈ ਜੀ। ਜਿੰਨੇ ਵੀ ਇਸ ਟਾਈਮ ਸਾਡਾ ਪ੍ਰੋਗਰਾਮ meramaerica ਵੇਖ ਰਹੇ ਆ, ਸਾਰਿਆਂ ਨੂੰ ਨਿੱਘੀ ਜੀ ਆਇਆਂ, ਮੇਰੇ ਵੱਲੋਂ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
ਨੀਟੇ ਵੀਰ, ਸ਼ੁਰੂ ਕਰਦੇ ਹਾਂ ਆਪਾਂ ਕੈਨੇਡਾ ਤੋਂ। ਉੱਥੇ BC ਦੇ ਵਿੱਚ ਇੱਕ ਘਟਨਾ ਵਾਪਰੀ ਹੈ ਪਿਛਲੇ 3 ਮਹੀਨਿਆਂ ਦੇ ਵਿੱਚ ਸਾਡੀ ਕਮਿਊਨਿਟੀ ਦੇ ਵਿੱਚ ਇਹ ਹੈ। ਸਿਮਰਨ ਕੌਰ ਖੱਟੜਾ, 19 ਸਾਲਾਂ ਨੌਜਵਾਨ ਕੁੜੀ, ਉਹ 1 ਮਹੀਨਾ ਪਹਿਲਾਂ ਲਾਪਤਾ ਹੋ ਜਾਂਦੀ ਹੈ। ਉਹਦੇ ਫਾਦਰ ਵੱਲੋਂ ਰਿਪੋਰਟਾਂ ਵੀ ਦਰਜ ਕਰਵਾਈਆਂ ਜਾਂਦੀਆਂ, ਉਹਦੇ ਫੋਨ ਨੂੰ ਵੀ ਟਰੇਸ ਕਰਨ ਦੇ ਲਈ ਕਿਹਾ ਜਾਂਦਾ ਹੈ, ਪਰ ਪੁਲਿਸ ਵੱਲੋਂ ਉੱਥੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤੇ 1 ਮਹੀਨੇ ਬਾਅਦ ਉਹਦੀ ਲਾਸ਼ ਹੁਣ ਜਿਹੜੀ ਫਰੇਜ਼ਰ ਰਿਵਰ ਦੇ ਵਿੱਚੋਂ ਲੱਭੀ ਹੈ। ਹਾਲਾਂਕਿ ਉਹਦੇ ਫਾਦਰ ਸਾਹਿਬ ਦਾ ਕਹਿਣਾ ਹੈ ਵੀ ਮੈਂ ਕੈਮਰੇ ਸਾਹਮਣੇ ਨਹੀਂ ਆਉਣਾ ਚਾਹੁੰਦਾ, ਹੌਸਲਾ ਨਹੀਂ ਪੈਂਦਾ, ਪਰ ਉਹ ਕਹਿੰਦਾ ਵੀ ਇਸ ਤਰ੍ਹਾਂ ਦੀ ਘਟਨਾ ਹੋਰ ਕਿਸੇ ਨਾਲ ਨਾ ਵਾਪਰੇ, ਜਿਹਦੇ ਕਰਕੇ ਉਹ ਕੈਮਰੇ ਦੇ ਮੂਹਰੇ ਆ ਕੇ ਉਹਨੇ ਚੈਨਲਾਂ ਦੇ ਨਾਲ ਗੱਲਬਾਤ ਕੀਤੀ ਆ ਔਰ ਦੱਸਿਆ ਵੀ ਇੱਥੇ ਕਿਵੇਂ ਉਹ ਪੁਲਿਸ ਦੀ ਇਹ ਨਾਕਾਮੀ ਆਪਾਂ ਕਹਿ ਸਕਦੇ ਹਾਂ ਵੀ ਪੁਲਿਸ ਨੇ ਕੋਈ ਪੁਖਤਾ ਸਮਾਂ ਰਹਿੰਦੇ ਕੋਈ ਕਾਰਵਾਈ ਨਹੀਂ ਕੀਤੀ, ਜਿਹਦੇ ਕਰਕੇ ਉਹ ਕੁੜੀ ਹੈ ਜਿਹੜੀ ਅੱਜ ਸਾਡੇ ਵਿੱਚ ਨਹੀਂ। ਤੇ 19 ਸਾਲਾਂ ਸਿਮਰਨ ਕੌਰ ਖੱਟੜਾ ਨੂੰ ਸਾਰਿਆਂ ਨੇ ਸੇਜਲ ਅੱਖਾਂ ਦੇ ਨਾਲ ਵਧਾਈ ਦਿੱਤੀ ਆ। ਹਾਲਾਂਕਿ ਇਹ ਵੀ ਪਤਾ ਲੱਗਿਆ ਵੀ ਉਹਦੀ ਲਾਸ਼ ਤੋਂ ਵੀ ਉਹਦੇ ਦੰਦਾਂ ਤੋਂ ਉਹ ਪਤਾ ਲੱਗਿਆ ਜਦੋਂ ਉਹਦਾ DNA test ਹੋਇਆ ਵੀ ਇਹ ਸਿਮਰਨ ਕੌਰ ਖੱਟੜਾ ਕੁੜੀ। ਕੀ ਕਹਿਣਾ ਚਾਹੋਗੇ ਇਸ ਖਬਰ ਤੇ? ਔਰ ਇਹ ਖਬਰਾਂ ਹੁਣ ਹਰ ਮਹੀਨੇ ਕੋਈ ਨਾ ਕੋਈ ਇਸ ਤਰ੍ਹਾਂ ਦੀ ਖਬਰ ਸਾਨੂੰ ਖਾਸ ਤੌਰ ਤੇ ਕੈਨੇਡਾ ਤੋਂ ਵੇਖਣ ਨੂੰ ਮਿਲਦੀ ਹੈ।
ਬਹੁਤ ਹੀ ਦੁਖਦਾਈ ਖਬਰ ਆ ਬਾਈ ਜੀ, ਪਰਿਵਾਰ ਦੇ ਨਾਲ ਸਾਡੀ ਹਮਦਰਦੀ ਆ, ਪਰ ਇਦਾਂ ਦੀਆਂ ਜਿਹੜੀਆਂ ਖਬਰਾਂ ਹੈਗੀਆਂ ਉਹ ਲਗਾਤਾਰ Punjabi ਭਾਈਚਾਰੇ ਦੇ ਵਿੱਚ ਵੱਧਦੀਆਂ ਜਾ ਰਹੀਆਂ ਹੈਗੀਆਂ, ਉਹ ਚਾਹੇ ਅਮਰੀਕਾ ਹੋਵੇ ਚਾਹੇ ਕੈਨੇਡਾ ਹੋਵੇ, ਤੇ ਹਰ ਪਾਸਿਓਂ ਇਦਾਂ ਦੀਆਂ ਖਬਰਾਂ ਜਦੋਂ ਆਉਂਦੀਆਂ ਤੇ ਮਨ ਨੂੰ ਬੜਾ ਦੁੱਖ ਹੁੰਦਾ। ਤੇ ਮੈਂ ਜਦੋਂ ਇਹ ਪੂਰੀ ਖਬਰ ਦੇ ਉੱਤੇ ਨਜ਼ਰ ਪਾ ਰਿਹਾ ਸੀ, ਇਹਦੇ ਵਿੱਚ ਮੈਨੂੰ ਦੋ ਚੀਜ਼ਾਂ ਦੀ ਸਮਝ ਲੱਗੀ। ਇੱਕ ਤਾਂ ਇਹ ਲੱਗਿਆ ਵੀ ਸ਼ਾਇਦ ਹੋ ਸਕਦਾ ਇਹ ਕੁੜੀ ਨੇ ਸੁਸਾਈਡ ਕੀਤਾ ਹੋਵੇ, ਕਿਉਂਕਿ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਅੱਜ ਕੱਲ੍ਹ ਬੱਚੇ ਡਿਪਰੈਸ਼ਨ ਦੇ ਵਿੱਚ ਆ। ਅਮਰੀਕਾ ਦੇ ਵਿੱਚ ਵੀ ਪਿਛਲੇ ਸਾਲ ਆਪਣੇ ਲਾਸ ਐਂਜਲਸ ਦੇ ਵਿੱਚ ਇੱਕ ਇੰਨੀ ਕੁ ਸਾਲਾਂ ਦੀ ਕੁੜੀ ਸੀ, ਉਹਨੇ ਵੀ ਆਪਣਾ ਸੁਸਾਈਡ ਕੀਤਾ ਸੀ, ਉਹ ਵੀ ਅੰਡਰ ਡਿਪਰੈਸ਼ਨ ਸੀਗੀ ਕੁੜੀ। ਤੇ ਇਸੇ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਮੇਰਾ ਖਿਆਲ ਕੁਛ ਮਹੀਨੇ ਹੀ ਹੋਏ ਆ, ਫਰਿਜਨੋ ਤੋਂ ਇੱਕ ਡਾਕਟਰ ਮੁੰਡਾ ਸੀਗਾ ਤੇ ਜਿਹੜਾ ਕਿ ਆਪਣੀ ਰੈਜ਼ੀਡੈਂਸੀ ਕਰ ਰਿਹਾ ਸੀ ਕਿਸੇ ਹੋਰ ਸਟੇਟ ਦੇ ਵਿੱਚ, ਤੇ ਉੱਥੋਂ ਉਹਦੀ ਸੁਸਾਈਡਲ ਨਿਊਜ਼ ਆਈ ਸੀ, ਉਹ ਵੀ ਅੰਡਰ ਡਿਪਰੈਸ਼ਨ ਸੀਗਾ। ਸੋ ਇਸੇ ਤਰੀਕੇ ਦੇ ਨਾਲ ਇਹ ਕੁੜੀ ਵੀ ਮੇਰਾ ਖਿਆਲ ਕੋਈ ਮੈਡੀਕੇਸ਼ਨ ਵਗੈਰਾ ਲੈਂਦੀ ਸੀ, ਜਿਹਦਾ ਕਰਕੇ ਘਰ ਵਾਲੇ ਉਹਦਾ ਖਿਆਲ ਵੀ ਰੱਖਦੇ ਸੀ, ਪਰ ਹਰ ਵਕਤ ਤੁਹਾਨੂੰ ਪਤਾ ਨਾਲ ਵੀ ਨਹੀਂ ਰਿਹਾ ਜਾਂਦਾ, ਤੇ ਉਹਦਾ ਸ਼ੱਕ ਕੀਤਾ ਜਾਂਦਾ ਜੀ ਪਟੋਲਾ ਤੋਂ ਜਿਹੜਾ ਫੋਨ ਆ ਉਹ ਰਿਕਵਰ ਕੀਤਾ ਗਿਆ। ਉਸ ਤੋਂ ਬਾਅਦ ਦੇ ਵਿੱਚ ਫਰੇਜਰ ਜਿਹੜਾ ਰਿਵਰ ਆ ਕਾਫੀ ਲੰਮਾ ਚੌੜਾ, ਉਹਦੇ ਦੂਸਰੇ ਪਾਸੇ ਜਾ ਕੇ ਇਹਦੀ ਲਾਸ਼ ਬਰਾਮਦ ਹੋਈ ਹੈਗੀ ਆ। ਤੇ ਪਤਾ ਇਹੀ ਲੱਗਿਆ ਵੀ ਪੁਲਿਸ ਨੇ ਸਮਾਂ ਰਹਿੰਦੇ ਹੋਏ ਕਾਰਵਾਈ ਓਨੇ ਤੇਜ਼ੀ ਦੇ ਨਾਲ ਨਹੀਂ ਕੀਤੀ ਜਿੰਨੀ ਕਰਨੀ ਚਾਹੀਦੀ ਸੀ। ਤੇ ਜੇ ਕਿਤੇ ਪੁਲਿਸ ਇਸ ਕੇਸ ਨੂੰ ਹੋਰ ਚੰਗੀ ਤਰ੍ਹਾਂ ਖੰਗਾਲਦੀ ਤਾਂ ਹੋ ਸਕਦਾ ਇਹ ਬੱਚੀ ਦੀ ਜਾਨ ਬਚ ਜਾਂਦੀ। ਤੇ ਕਿਉਂਕਿ ਇੱਕ ਮਹੀਨਾ ਪਹਿਲਾਂ ਇਹ ਲਾਪਤਾ ਹੋਈ ਸੀ, ਤੁਹਾਨੂੰ ਪਤਾ ਕਿ ਮਹੀਨੇ ਪਿੱਛੋਂ ਉਹਦੀ ਲਾਸ਼ ਮਿਲੀ ਆ, ਲਾਸ਼ ਡੀਕੰਪੋਜ਼ ਹੋ ਚੁੱਕੀ ਸੀ ਕਾਫੀ ਹੱਦ ਤੱਕ, ਤੇ ਜਿਹਦਾ ਕਰਕੇ DNA test ਕਰਕੇ ਉਹਦੀ ਜਿਹੜੀ ਸ਼ਨਾਖਤ ਕੀਤੀ ਗਈ ਆ। ਤੇ ਉਹਦੇ ਜਿਹੜੇ ਫਾਦਰ ਸਾਹਿਬ ਆ ਵਰਿੰਦਰ ਸਿੰਘ ਖੱਟੜਾ, ਉਹਨਾਂ ਵੱਲੋਂ ਇਹ ਲਗਾਤਾਰ ਦੋਸ਼ ਲਾਏ ਜਾ ਰਹੇ ਆ ਵੀ ਸਾਡੀ ਬੇਟੀ ਨੂੰ ਲੱਭਣ ਵਾਸਤੇ ਪੁਲਿਸ ਨੇ ਉਸ ਮੁਸਤੈਦੀ ਦੇ ਨਾਲ ਕੰਮ ਨਹੀਂ ਕੀਤਾ ਜਿਹੜੇ ਨਾਲ ਕਰਨਾ ਚਾਹੀਦਾ ਸੀਗਾ, ਕਿਉਂਕਿ ਫੋਨ ਦੀ ਟਰੈਕਿੰਗ ਦੇ ਵੱਲ ਵੀ ਬਹੁਤਾ ਧਿਆਨ ਨਹੀਂ ਦਿੱਤਾ ਗਿਆ ਤੇ ਨਾਲ ਦੀ ਨਾਲ ਜਿਹੜਾ ਸਮਾਂ ਸੀ ਉਹ ਬਹੁਤ ਜ਼ਿਆਦਾ ਗਵਾਇਆ ਗਿਆ, ਕਿਉਂਕਿ ਜਦੋਂ ਕੋਈ ਬੰਦਾ ਮਿਸਿੰਗ ਹੁੰਦਾ ਤਾਂ ਜਿਹੜੇ ਪਹਿਲੇ ਕੁਛ ਘੰਟੇ ਹੁੰਦੇ ਆ, ਕੁਛ ਦਿਨ ਹੁੰਦੇ ਆ, ਉਹ ਬੜੇ ਕਰੂਸ਼ਲ ਹੁੰਦੇ ਆ। ਉਹਨਾਂ ਨੂੰ ਬੜੀ ਜਿਵੇਂ ਕਹਿੰਦੇ ਚੰਗੇ ਤਰੀਕੇ ਦੇ ਨਾਲ ਇਨਵੈਸਟੀਗੇਟ ਕਰਕੇ ਕੇਸ ਦੀ ਤਹਿ ਤੱਕ ਪਹੁੰਚਣਾ ਚਾਹੀਦਾ ਹੁੰਦਾ। ਪਰ ਕੈਨੇਡੀਅਨ ਪੁਲਿਸ ਅਕਸਰ ਇਹਨਾਂ ਜਿਵੇਂ ਕਹਿ ਲਓ ਵੀ ਦੋਸ਼ਾਂ ਤੋਂ ਬਚਦੀ ਨਹੀਂ ਹੈਗੀ। ਜਦੋਂ ਵੀ ਕਿਤੇ ਕੋਈ ਕਾਂਡ ਵਾਪਰਦਾ ਜਾਂ ਜਦੋਂ ਕੋਈ ਇੱਦਾਂ ਦੀ ਮਿਸਿੰਗ ਰਿਪੋਰਟ ਦਰਜ ਹੁੰਦੀ ਆ ਤਾਂ ਉੱਥੇ ਬੜੀ ਡਿਲੇ ਕੀਤੀ ਜਾਂਦੀ ਆ। ਜਿਵੇਂ ਆਪਣੇ ਹਰ ਸ਼ਹਿਰ ਦੀ ਆਪੋ ਆਪਣੀ ਪੁਲਿਸ ਆ, ਉੱਥੇ RCMP ਹੈਗੀ ਆ ਜਿਹੜੀ ਇੱਕ ਫੈਡਰਲ ਤੁਸੀਂ ਕਹਿ ਸਕਦੇ ਹੋ ਪੁਲਿਸ ਆ, ਉਹਦੇ ਉੱਤੇ ਲੋਕੀ ਬਹੁਤਾ ਯਕੀਨ ਨਹੀਂ ਕਰਦੇ ਕਿਉਂਕਿ ਬਹੁਤ ਬੜੀਆਂ ਇਨਵੈਸਟੀਗੇਸ਼ਨਾਂ ਵਿੱਚ ਫੇਲ ਹੋ ਚੁੱਕੀ ਆ, ਜਿਹਦਾ ਕਰਕੇ ਡਰੱਗ ਦੇ ਮਾਮਲੇ ਹੋਣ ਉਹਨਾਂ ਵਾਸਤੇ ਵੀ ਆਪਣਾ ਭਾਈਚਾਰਾ ਇਕੱਠਾ ਹੁੰਦਾ, ਆਵਾਜ਼ ਉਠਾਉਂਦਾ, ਚਾਹੇ ਇੱਦਾਂ ਦੇ ਮਿਸਿੰਗ ਮਾਮਲੇ ਹੋਣ ਉਹਨਾਂ ਵਾਸਤੇ ਵੀ ਆਪਣਾ ਭਾਈਚਾਰਾ ਇਕੱਠਾ ਹੁੰਦਾ ਤੇ ਆਵਾਜ਼ ਉਠਾਉਂਦਾ। ਤੇ ਮੇਰਾ ਖਿਆਲ ਆ ਵੀ ਇਹ ਸਿਮਰਨ ਕੁੜੀ ਦੀ ਜੇ ਜਾਨ ਚਲੀ ਗਈ ਆ, ਇਹਨੂੰ ਇੱਕ ਚੈਲੰਜ ਦੇ ਤੌਰ ਤੇ ਆਪਣੇ ਭਾਈਚਾਰੇ ਨੂੰ ਲੈਣਾ ਚਾਹੀਦਾ ਤੇ ਵੱਧ ਤੋਂ ਵੱਧ ਪੁਲਿਸ ਦੇ ਉੱਤੇ ਜਾਂ ਸਾਡੇ ਜਿਹੜੇ ਉੱਥੋਂ ਦੇ ਬਿਊਰੋਕਰੈਟਸ ਆ ਜਾਂ ਲੀਡਰ ਆ ਉਹਨਾਂ ਦੇ ਉੱਤੇ ਪ੍ਰੈਸ਼ਰ ਬਣਾਉਣਾ ਚਾਹੀਦਾ ਵੀ ਜਦੋਂ ਇੱਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਤਾਂ ਉਹਨੂੰ ਅੱਛੇ ਤਰੀਕੇ ਦੇ ਨਾਲ ਪੁਲਿਸ ਵੱਲੋਂ ਐਡਰੈਸ ਕੀਤਾ ਜਾਵੇ, ਅੱਛੇ ਤਰੀਕੇ ਦੇ ਨਾਲ ਇਨਵੈਸਟੀਗੇਟ ਕੀਤਾ ਜਾਵੇ, ਤਾਂ ਤੋਂ ਅੱਗੋਂ ਤੋਂ ਹੋਰ ਜੇ ਕੋਈ ਬੱਚਾ ਇਸ ਚੀਜ਼ ਦਾ ਸ਼ਿਕਾਰ ਹੁੰਦਾ ਤਾਂ ਉਹਨੂੰ ਆਪਾਂ ਹੱਲ ਕਰ ਸਕੀਏ। ਤੇ ਨਾਲ ਦੀ ਨਾਲ ਮੈਂ ਸਮਝਦਾ ਵੀ ਡਿਪਰੈਸ਼ਨ ਇੱਕ ਬੜੀ ਮਾੜੀ ਬਿਮਾਰੀ ਆ, ਸਾਇਲੈਂਟ ਕਿਲਰ ਆ, ਤੇ ਇਹਦੇ ਉੱਤੇ ਸਾਡੇ ਸੈਮੀਨਾਰ ਹੋਣੇ ਚਾਹੀਦੇ ਆ ਤੇ ਵੱਧ ਤੋਂ ਵੱਧ ਜਿਵੇਂ ਕਹਿੰਦੇ ਬੱਚਿਆਂ ਨੂੰ ਇਸ ਤੋਂ ਜਾਗਰੂਕ ਕਰਨਾ ਚਾਹੀਦਾ ਤਾਂ ਕਿ ਹੋਰ ਜ਼ਿੰਦਗੀਆਂ ਬਚਾਈਆਂ ਜਾ ਸਕਣ।
ਬਿਲਕੁਲ ਬਿਲਕੁਲ। ਜੇ ਆਪਾਂ ਕੰਪੇਅਰ ਕਰੀਏ ਨਾ ਅਮਰੀਕਾ ਦੀ ਪੁਲਿਸ ਦੇ ਨਾਲ, ਤਾਂ ਪਿਛਲੀ 1 ਜੂਨ ਨੂੰ ਸਾਡੇ ਨਿਊਯਾਰਕ ਦੇ ਵਿੱਚ ਬੰਗਲਾਦੇਸ਼ ਦੇ ਨਾਲ ਇੰਡੀਆ ਦਾ ਇੱਕ ਵਾਰਮ ਅਪ ਮੈਚ ਸੀ ਇੱਕ, ਔਰ ਇੱਕ ਫੈਨ ਜਿਹੜਾ ਕਿ ਸਿਕਿਉਰਿਟੀ ਨੂੰ ਬਰੀਚ ਕਰਦਾ ਹੋਇਆ ਜਦੋਂ ਗਰਾਊਂਡ ਦੇ ਵਿੱਚ ਗਿਆ ਤੇ ਉਹਨੇ ਰੋਹਿਤ ਸ਼ਰਮੇ ਨੂੰ ਜੱਫੀ ਪਾਈ, ਇੱਕ ਪਿਆਰ ਦੀ ਜੱਫੀ, ਪਰ ਪੁਲਿਸ ਨੇ ਆ ਕੇ ਉਹਨੂੰ ਇਸ ਤਰ੍ਹਾਂ ਅਰੈਸਟ ਕੀਤਾ, ਪਹਿਲਾਂ ਢਾਹ ਕੇ ਉਹਨੂੰ ਸਿੱਟਿਆ ਥੱਲੇ, ਫਿਰ ਉਹਨੂੰ ਅਰੈਸਟ ਕੀਤਾ। ਹਾਲਾਂਕਿ ਰੋਹਿਤ ਸ਼ਰਮਾ ਕਹਿ ਰਿਹਾ ਸੀ ਵੀ ਨਾ ਨਾ, ਇਹ ਤਾਂ ਮੇਰਾ ਫੈਨ ਆ, ਇਹ ਤਾਂ ਪਿਆਰ ਦੇ ਨਾਲ। ਪੁਲਿਸ ਇੱਥੇ ਨਾਲ ਦੀ ਨਾਲ ਉਹਨੂੰ ਅਰੈਸਟ ਕਰਕੇ ਹੱਥਕੜੀ ਲਾ ਕੇ ਗਰਾਊਂਡ ਦੇ ਵਿੱਚੋਂ ਲੈ ਕੇ ਗਈ ਆ। ਸੋ ਇਹ ਫਰਕ ਹੈ ਕੈਨੇਡਾ ਤੇ ਅਮਰੀਕਾ ਦੀ ਪੁਲਿਸ ਦਾ। ਅਮਰੀਕਾ ਦੀ ਪੁਲਿਸ ਤੁਰੰਤ ਐਕਸ਼ਨ ਲੈਂਦੀ ਹੈ। ਸੋ ਨਾਲ ਦੀ ਨਾਲ ਹੁਣ ਆਪਾਂ ਅਮਰੀਕਾ ਦੀ ਗੱਲ ਕਰ ਰਹੇ ਹਾਂ ਤੇ ਪ੍ਰੈਜ਼ੀਡੈਂਟ ਟਰੰਪ, ਜਿਨ੍ਹਾਂ ਨੂੰ 34 ਦੋਸ਼ਾਂ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ, ਯਾਨੀ ਕਿ ਉਹ ਗਿਲਟੀ ਪਾਏ ਗਏ ਨੇ, ਕੀ ਲੱਗਦਾ ਹੁਣ ਨਵੰਬਰ ਦੇ ਵਿੱਚ ਟਰੰਪ ਹੁਣੀ Election ਦੇ ਵਿੱਚ ਉਸੇ ਤਰ੍ਹਾਂ ਸਰਗਰਮ ਰਹਿਣਗੇ ਕਿ ਨਹੀਂ?
ਬਿਲਕੁਲ, ਇਹ ਖਬਰ ਨੂੰ ਮੈਂ ਬੜਾ ਕਲੋਜ਼ਲੀ ਫਾਲੋ ਅਪ ਕਰ ਰਿਹਾ ਸੀਗਾ ਤੇ ਤੁਹਾਨੂੰ ਪਤਾ ਨਿਊਯਾਰਕ ਦੀ ਇੱਕ ਦੇ ਵਿੱਚ ਇੱਕ ਹਸ਼ ਮਨੀ ਦਾ ਜਿਹੜਾ ਕੇਸ ਸੀ, ਉਹ ਇਹਨਾਂ ਤੇ ਚੱਲ ਰਿਹਾ ਸੀਗਾ ਤੇ ਉਹਦੇ ਵਿੱਚ 34 ਕਾਊਂਟ ਤੇ ਇਹਨਾਂ ਨੂੰ ਜਿਊਰੀ ਨੇ ਜਿਹੜਾ ਦੋਸ਼ੀ ਠਹਿਰਾਇਆ ਹੈਗਾ। ਉਹ ਹਸ਼ ਮਨੀ ਇਹੀ ਹੈ ਵੀ ਜਦੋਂ ਇਹ ਪ੍ਰੈਜ਼ੀਡੈਂਟ ਹੁੰਦੇ ਸੀ, ਇਹਨਾਂ ਨੇ ਆਪਣੇ ਕਾਰੋਬਾਰੀ ਜਿਹੜੇ ਟੈਕਸ ਦੇ ਨਾਲ ਸੰਬੰਧਿਤ ਪੇਪਰ ਵਰਕ ਸੀਗਾ ਜਾਂ ਟੈਕਸ ਦੇ ਨਾਲ ਸੰਬੰਧਿਤ ਮਨੀ ਸੀ, ਉਸ ਹਾਈਡ ਕੀਤਾ ਤੇ ਉਹਦੇ ਉੱਤੇ ਇਹਨਾਂ ਨੇ ਇੱਕ ਤਰ੍ਹਾਂ ਦੇ ਟੈਕਸ ਪ੍ਰਤੀ ਜਿਹੜੇ ਬੈਨੀਫਿਟ ਉਹ ਲਏ ਹੈਗੇ ਆ ਤੇ ਉਹਦਾ ਕਰਕੇ ਇਹਨਾਂ ਦੇ ਉੱਤੇ ਕੇਸ ਚੱਲ ਰਿਹਾ ਸੀਗਾ। ਜਿਊਰੀ ਨੇ ਜਿਵੇਂ ਕਹ ਵੀ ਇਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਤੇ ਹੁਣ 11 ਜੁਲਾਈ ਨੂੰ ਇਹਨਾਂ ਨੂੰ ਸਜ਼ਾ ਹੋਣੀ ਹੈਗੀ ਆ। ਤੇ ਦੇਖੋ ਹੁਣ ਸਜ਼ਾ ਦੇ ਵਿੱਚ ਕੀ ਹੁੰਦਾ। ਲੋਕ ਇਹ ਕਹਿ ਰਹੇ ਆ ਵੀ ਇਹ ਕਿਉਂਕਿ ਪਹਿਲੇ ਪ੍ਰੈਜ਼ੀਡੈਂਟ ਆ ਜਿਨ੍ਹਾਂ ਨੂੰ ਇਸ ਤਰੀਕੇ ਦੇ ਨਾਲ ਕਨਵਿਕਟ ਕੀਤਾ ਗਿਆ ਹੈਗਾ ਤੇ ਕਹਿੰਦੇ ਵੀ ਇੱਥੇ ਲਾ ਦੇ ਵਿੱਚ ਕੀ ਆ ਵੀ ਤੁਸੀਂ ਪ੍ਰੈਜ਼ੀਡੈਂਟ ਨੂੰ ਜਿਹੜੀ ਸਜ਼ਾ ਹੈਗੀ ਆ ਉਹ ਅਸਲੀ ਸਜ਼ਾ ਨਹੀਂ ਸੁਣਾ ਸਕਦੇ ਸਲਾਖਾਂ ਵਾਲੀ, ਵੱਧ ਤੋਂ ਵੱਧ ਪ੍ਰੋਬੇਸ਼ਨ ਲੱਗ ਜੂ ਜਾਂ ਕੋਈ ਜੁਰਮਾਨਾ ਲੱਗ ਜੂਗਾ, ਜਿਹਦੇ ਤਹਿਤ ਇਹ ਮੇਰਾ ਖਿਆਲ ਆ ਵੀ ਇਹਨਾਂ ਨੂੰ Election ਲੜਨ ਤੋਂ ਤਾਂ ਨਹੀਂ ਰੋਕਿਆ ਜਾ ਸਕੂਗਾ ਤੇ ਹੋਰ ਹੱਥਕੰਡੇ ਅਪਣਾ ਹੋ ਸਕਦਾ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਬਾਈਡਨ ਪ੍ਰਸ਼ਾਸਨ ਆ ਉਹ ਦੂਰ ਰੱਖਣ ਦੀ ਕੋਸ਼ਿਸ਼ ਕਰੇ, ਕਿਉਂਕਿ ਇੱਕ ਤਰ੍ਹਾਂ ਦੀ ਟਰੰਪ ਦੀ ਜਿੱਤ ਯਕੀਨੀ ਆ ਜੇ ਉਹ ਖੜਦਾ ਹੈਗਾ ਤਾਂ। ਤੁਹਾਨੂੰ ਯਾਦ ਹੋਣਾ ਜਿਸ ਦਿਨ ਇਹਨਾਂ ਦੇ ਉੱਤੇ ਦੋਸ਼ ਸਾਬਤ ਹੋਏ ਆ, ਉਸ ਦਿਨ ਇਹਨਾਂ ਦੀ ਵੈਬਸਾਈਟ ਰੁਕ ਗਈ। ਇੰਨੇ ਲੋਕਾਂ ਨੇ ਇਹਨਾਂ ਨੂੰ ਡੋਨੇਟ ਕੀਤਾ ਵੀ ਵੈਬਸਾਈਟ ਤੋਂ ਝੱਲ ਨਹੀਂ ਹੋਇਆ। ਅੱਧੇ ਘੰਟੇ ਦੇ ਵਿੱਚ ਵਿੱਚ ਮਿਲੀਅਨਸ ਡਾਲਰ ਇਹਨਾਂ ਦੀ ਵੈਬਸਾਈਟ ਨੂੰ ਡੋਨੇਟ ਕੀਤੇ ਗਏ। ਲੋਕ ਇਸ ਸਮੇਂ ਟਰੰਪ ਨੂੰ ਚਾਹੁੰਦੇ ਆ ਤੇ ਮੇਰਾ ਖਿਆਲ ਆ ਵੀ ਜਿਹੜਾ ਇਹ ਸਜ਼ਾ ਦਾ ਚੱਕਰ ਚੱਲ ਰਿਹਾ ਹੈਗਾ, ਇਹ ਬਹੁਤਾ ਉਹ ਇਸ ਚੀਜ਼ ਦੇ ਉੱਤੇ ਅਸਰ ਨਹੀਂ ਪਾਊਗਾ ਕਿ ਉਹ Election ਨਾ ਲੜ ਸਕਣ। ਉਹ Election ਲੜਨਗੇ ਕਿਉਂਕਿ ਬਹੁਤ ਸਾਰੇ ਸਮਰਥਕ ਉਹਨਾਂ ਦੇ ਹੱਕ ਦੇ ਵਿੱਚ ਆ ਰਹੇ ਆ। ਉਹਨਾਂ ਨੇ ਮੇਰਾ ਖਿਆਲ ਸ਼ਾਇਦ ਪਹਿਲੀ ਵਾਰੀ ਟਿਕਟੌਕ ਯੂਜ਼ ਕੀਤੀ ਤੇ 3 ਮਿਲੀਅਨ ਲੋਕ ਅੱਧੇ ਘੰਟੇ ਦੇ ਵਿੱਚ ਵਿੱਚ ਉਹਨਾਂ ਦੇ ਫਾਲੋਅਰ ਬਣ ਗਏ ਤੇ ਜਿਹਦਾ ਕਰਕੇ ਉਹਨਾਂ ਦੀ ਜਿਹੜੀ ਲੋਕਪ੍ਰਿਯਤਾ ਉਹ ਲਗਾਤਾਰ ਅਮਰੀਕਾ ਦੇ ਵਿੱਚ ਵੱਧ ਰਹੀ ਹੈਗੀ ਆ ਤੇ ਲੋਕ ਆਸ ਕਰਦੇ ਆ ਵੀ ਉਹ Election ਲੜਨ ਤੇ ਅਸੀਂ ਉਹਨਾਂ ਨੂੰ ਪ੍ਰੈਜ਼ੀਡੈਂਟ ਬਣਾਈਏ, ਜਿਹੜੀਆਂ ਸਾਡੀਆਂ ਦੁੱਖ ਤਕਲੀਫਾਂ, ਜਿਹੜੀ ਮਹਿੰਗਾਈ ਇਸ ਟਾਈਮ ਅਮਰੀਕਾ ਦੇ ਵਿੱਚ ਚੱਲ ਰਹੀ ਹੈਗੀ ਆ, ਵੀ ਉਹ ਤੋਂ ਕਿਸੇ ਨਾ ਕਿਸੇ ਹੱਦ ਤੱਕ ਛੁਟਕਾਰਾ ਪਾਇਆ ਜਾ ਸਕੇ।
ਪਰ ਨਾਲ ਦੀ ਨਾਲ ਟਰੰਪ ਹੋਣਾਂ ਨੇ ਇਹਨਾਂ ਦੋਸ਼ਾਂ ਤੇ ਜਿਹੜਾ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ, ਉਹਨਾਂ ਨੇ ਕਿਹਾ ਵੀ ਟਰਾਇਲ ਜਿਹੜਾ ਉਹ ਨਹੀਂ ਹੋਇਆ, ਕੀ ਤੁਹਾਨੂੰ ਲੱਗਦਾ ਵੀ ਇਸ ਚੀਜ਼ ਦੇ ਵਿੱਚੋਂ ਟਰੰਪ ਜਿਹੜਾ ਆ ਉਹ ਹੋਰ ਬਲ ਦੇ ਨਾਲ, ਹੋਰ ਲੋਕਪ੍ਰਿਯਤਾ ਦੇ ਨਾਲ ਉੱਭਰ ਕੇ ਸਾਹਮਣੇ ਆਉਣ ਵਾਲੀ Election ਦੇ ਵਿੱਚ ਫਾਇਦਾ ਜ਼ਿਆਦਾ ਹੋਏਗਾ?
ਹਾਂ, ਇਹ ਵੀ ਕੁਐਸਚਨ ਇੱਕ ਉੱਠ ਰਿਹਾ, ਕਹਿੰਦੇ ਵੀ ਜਿਹੜਾ ਉੱਥੋਂ ਦਾ ਸੈਸ਼ਨ ਕੋਰਟ ਦਾ ਜੱਜ ਆ ਨਿਊਯਾਰਕ ਦਾ, ਵੀ ਉਹਨੇ ਆਪਣੀ ਮਰਜ਼ੀ ਦੇ ਪਸੰਦੀ ਦੇ ਬੰਦੇ ਜਿਊਰੀ ਵਿੱਚ ਲਏ ਸੀਗੇ ਤੇ ਜਿਹਦਾ ਕਰਕੇ ਜਿਹੜੀ ਟਰਾਇਲ ਜਿਸ ਤਰੀਕੇ ਦੇ ਨਾਲ ਚੱਲਣੀ ਚਾਹੀਦੀ ਸੀ ਉਸ ਤਰੀਕੇ ਦੇ ਨਾਲ ਨਹੀਂ ਚੱਲ ਸਕੀ। ਇੱਕ ਹੋਟਲ ਦੇ ਰੂਮ ਦੇ ਵਿੱਚ ਬੈਠ ਕੇ ਇਹ ਸਾਰਾ ਫੈਸਲਾ ਦਿੱਤਾ ਗਿਆ ਹੈਗਾ ਤੇ ਜਿਹਦਾ ਕਰਕੇ ਲੋਕਾਂ ਦੀ ਵੀ ਮੇਰਾ ਖਿਆਲ ਹੈ ਭਾਰੀ ਉਹਨਾਂ ਨੂੰ ਇਸ ਟਾਈਮ ਸਮਰਥਨ ਮਿਲ ਰਿਹਾ ਹੈਗਾ ਤੇ ਮੈਨੂੰ ਲੱਗਦਾ ਵੀ ਇਸ ਚੀਜ਼ ਦੇ ਵਿੱਚੋਂ ਉਹ ਤਕੜੇ ਹੋ ਕੇ ਨਿਕਲਣਗੇ ਤੇ ਵੋਟਾਂ ਦੇ ਸਮੇਂ ਤੁਸੀਂ ਵੇਖਿਓ ਐਤਕੀ ਕਿਸ ਤਰੀਕੇ ਦਾ ਜਿਹੜਾ ਮਾਹੌਲ ਆਪਾਂ ਨੂੰ ਵੇਖਣ ਨੂੰ ਮਿਲੂਗਾ ਤੇ ਆ ਨਵੰਬਰ ਦੇ ਵਿੱਚ ਸਾਰਾ ਕੁਝ ਕੱਟਾ ਕੱਟੀ ਨਿਕਲ ਜਾਣਾ ਹੈਗਾ ਤੇ ਮੈਨੂੰ ਲੱਗਦਾ ਵੀ ਟਰੰਪ ਇਹਦੇ 'ਚ ਤਕੜੇ ਹੋ ਕੇ ਨਿਕਲਣਗੇ।
ਬਿਲਕੁਲ ਰਨੀਟੇ ਵੀਰ, ਅਗਲੀ ਆਪਾਂ ਖਬਰ ਤੇ ਚੱਲਦੇ ਹਾਂ। ਬਹੁਤ ਸਾਰੇ ਲੋਕ ਨਾ ਮੂਵ ਹੋ ਰਹੇ ਨੇ, ਖਾਸ ਤੌਰ ਤੇ ਆਪਾਂ Punjabi ਭਾਈਚਾਰੇ ਦੀ ਗੱਲ ਕਰੀਏ ਤਾਂ ਜਦੋਂ ਪਹਿਲਾਂ ਆਉਂਦੇ ਆ ਕਿਸੇ ਹੋਰ ਸਟੇਟ ਦੇ ਵਿੱਚ ਹੁੰਦੇ ਆ, ਫਿਰ ਉਸ ਤੋਂ ਬਾਅਦ ਜਦੋਂ ਘਰ ਥੋੜੇ ਜਿਹੇ ਸੌਖੇ ਹੋ ਜਾਂਦੇ, ਫਿਰ ਉਹ ਥੋੜੀ ਜਿਹੀ ਸਕੂਨ ਦੀ ਜ਼ਿੰਦਗੀ ਲੈਣ ਦੇ ਲਈ ਨਾ ਕਿਸੇ ਹੋਰ ਸਟੇਟ ਵਿੱਚ ਮੂਵ ਹੋ ਜਾਂਦੇ ਆ। ਜਿਵੇਂ ਆਪਾਂ ਗੱਲ ਕਰੀਏ, ਸਭ ਤੋਂ ਜ਼ਿਆਦਾ ਆਪਣਾ ਭਾਈਚਾਰਾ ਜਿਹੜਾ ਉਹ ਕੈਲੀਫੋਰਨੀਆ, ਦੂਸਰੇ ਨੰਬਰ ਤੇ ਨਿਊਯਾਰਕ ਦੇ ਵਿੱਚ ਆ। ਇਹਨਾਂ ਦੋਨਾਂ ਸਟੇਟਾਂ ਦੇ ਵਿੱਚੋਂ ਹੁਣ ਜਿਹੜੇ ਲੋਕ ਆ ਨਾ ਉਹ ਮਿਡ ਵੈਸਟ ਵੱਲ ਨੂੰ ਜਾ ਰਹੇ ਨੇ। ਮੈਂ ਪਿਛਲੇ ਹਫਤੇ ਇੰਡੀਅਨਐਪੋਲਿਸ ਗਿਆ ਸੀ, ਉੱਥੇ ਮੈਂ ਦੇਖਿਆ ਸ਼ਿਕਾਗੋ ਏਰੀਏ ਦੇ ਵਿੱਚ ਇੰਡੀਅਨਐਪੋਲਿਸ ਦੇ ਵਿੱਚ ਐਡਾ ਵੱਡਾ ਮੇਲਾ, 10-12 ਹਜ਼ਾਰ ਬੰਦਾ ਉੱਥੇ ਇਕੱਠਾ ਹੋਇਆ ਹੋਵੇ। ਹੁਣ ਤਾਂ 10-12 ਹਜ਼ਾਰ ਮੈਨੂੰ ਨਹੀਂ ਲੱਗਦਾ ਕਿਸੇ ਕੈਲੀਫੋਰਨੀਆ ਜਾਂ ਨਿਊਯਾਰਕ ਦੇ ਮੇਲੇ ਦੇ ਵਿੱਚ, ਇੱਕ ਅੱਧੇ ਮੇਲੇ ਵਿੱਚ ਹੀ ਹੁੰਦੇ ਇਕੱਠੇ ਇੰਨੇ, ਹਨਾ। ਉਧਰ ਦੇਖਿਆ ਜਾਵੇ ਸਿੰਸਨੈਟੀ ਦੀ ਗੱਲ ਕਰ ਲਈਏ, ਡੇਟਨ ਦੀ ਗੱਲ ਕਰ ਲਈਏ, ਓਹਾਇਓ ਸਟੇਟ ਹੈ ਜਾਂ ਇੰਡੀਅਨਐਪੋਲਿਸ ਹੈ, ਸਾਊਥ ਬੈਂਡ ਹੈ, ਮਿਲਵਾਕੀ ਹੈ, ਉਧਰ ਮਿਸ਼ੀਗਨ ਸਟੇਟ ਹੈ, ਜਾਂ ਉਧਰ ਵੀ ਕਮਿਊਨਿਟੀ ਜਿਹੜੀ ਆ ਜਾ ਰਹੀ ਹੈ, ਹਨਾ। ਕੀ ਤੁਹਾਨੂੰ ਕਾਰਨ ਲੱਗਦਾ? ਨਿਊਯਾਰਕ ਦੇ ਵਿੱਚ ਤਾਂ ਆਪਾਂ ਕਹਿ ਦਿੰਦੇ ਹਾਂ, ਪਰ ਕੈਲੀਫੋਰਨੀਆ ਤੋਂ ਤੁਹਾਡੇ ਫਰਿਜ਼ਨੋ ਸ਼ਹਿਰ ਦੇ ਵਿੱਚੋਂ ਬਹੁਤ ਸਾਰੇ ਲੋਕ ਆ ਜਿਹੜੇ ਉਹ ਮੂਵ ਹੋ ਕੇ ਇੰਡੀਆਨਾ ਵੱਲ ਨੂੰ ਜਾ ਰਹੇ ਨੇ, ਕੀ ਕਾਰਨ ਲੱਗਦਾ ਤੁਹਾਨੂੰ?
ਕੈਲੀਫੋਰਨੀਆ ਸਟੇਟ ਦੀਆਂ ਜਿਹੜੀਆਂ ਨੀਤੀਆਂ ਨਾ ਜਾਂ ਜਿਸ ਤਰੀਕੇ ਦੇ ਨਾਲ ਇੱਥੇ ਮਹਿੰਗਾਈ ਨੇ ਪੈਰ ਪਸਾਰੇ ਹੋਏ ਆ, ਉਹਦਾ ਕਰਕੇ ਹਰ ਕੋਈ, ਜਿਵੇਂ ਕਿਸੇ ਨੇ ਤੁਹਾਨੂੰ ਪਤਾ ਬੰਦਾ ਇੱਥੇ ਆਉਂਦਾ, ਕੰਮਕਾਰ ਕਰਦਾ, ਉਦੋਂ ਪਿੱਛੋਂ ਉਹਦੀ ਇੱਛਾ ਹੁੰਦੀ ਹੈ ਮੈਂ ਕੋਈ ਨਾ ਕੋਈ ਬਿਜ਼ਨਸ ਲਵਾਂ, ਕੋਈ ਸਟੋਰ ਲਵਾਂ, ਰਾਈਟ, ਤੇ ਜਾਂ ਮੈਂ ਕੋਈ ਹੋਰ ਰਿਪੇਅਰ ਸ਼ਾਪ ਲਵਾਂ, ਜਿਹਦਾ ਕਰਕੇ ਕੈਲੀਫੋਰਨੀਆ ਦੇ ਵਿੱਚ ਇਸ ਟਾਈਮ ਬਹੁਤ ਔਖਾ ਹੋਇਆ ਪਿਆ। ਇੱਥੇ ਘਰਾਂ ਦੀਆਂ ਪ੍ਰਾਈਸਾਂ ਅਸਮਾਨ ਛੂਹ ਰਹੀਆਂ ਹੈਗੀਆਂ। ਜੇ ਤੁਸੀਂ ਕਾਰਾਂ ਦੀ ਇੰਸ਼ੋਰੈਂਸ ਕਰਾਉਣੀ ਆ ਤਾਂ ਉਹ ਇਸ ਟਾਈਮ ਛੇਤੀ ਕੀਤੇ ਕੰਪਨੀ ਹੀ ਨਹੀਂ ਰਹੀਆਂ। ਬਹੁਤ ਸਾਰੀਆਂ ਕੰਪਨੀਆਂ ਕੈਲੀਫੋਰਨੀਆ ਚੋਂ ਮੂਵ ਆਊਟ ਹੋ ਰਹੀਆਂ ਕਿਉਂਕਿ ਇੱਥੋਂ ਦਾ ਜਿਹੜਾ ਇੰਸ਼ੋਰੈਂਸ ਜਿਵੇਂ ਕਹਿ ਲਾ ਵੀ ਮਿਨਿਸਟਰੀ ਹੈਗੀ ਆ, ਉਹਨੇ ਜਿਸ ਤਰ੍ਹਾਂ ਦੇ ਇੰਸ਼ੋਰੈਂਸ ਕੰਪਨੀਆਂ ਦੇ ਉੱਤੇ ਸ਼ਿਕੰਜੇ ਕੱਸੇ ਹੋਏ ਆ, ਘਰਾਂ ਦੀਆਂ ਇੰਸ਼ੋਰੈਂਸਾਂ ਅਸਮਾਨ ਛੂਹ ਰਹੀਆਂ ਹੈਗੀਆਂ। ਜੇ ਇੱਕ ਅੱਧਾ ਕਲੇਮ ਹੋ ਗਿਆ ਤੁਹਾਡਾ, ਉਹ ਤੁਹਾਨੂੰ ਨੌਨ ਰੀਨਿਊਅਲ ਕਰ ਰਹੀਆਂ ਹੈਗੀਆਂ। ਇਸੇ ਤਰ੍ਹਾਂ ਜਿਹੜੇ ਇੰਟਰਸਟ ਰੇਟ ਆ ਉਹ ਬਹੁਤ ਹਾਈ ਹੋ ਰਹੇ ਆ। ਜਿਹੜੇ ਬਿਜ਼ਨਸ ਬਾਹਰਲੀਆਂ ਸਟੇਟਾਂ ਦੇ ਵਿੱਚ ਕੋਈ 4-5 ਲੱਖ ਡਾਲਰ ਦਾ ਆਪਾਂ ਨੂੰ ਸਟੋਰ ਮਿਲ ਰਿਹਾ ਹੈਗਾ, ਉਹ ਕੈਲੀਫੋਰਨੀਆ ਦੇ ਵਿੱਚ 2.5-2.5, 3-3 ਮਿਲੀਅਨ ਡਾਲਰ ਮਿਲ ਰਹੇ ਹੈਗੇ ਆ। ਤੇ ਨਾਲ ਦੀ ਨਾਲ ਇਸ ਟਾਈਮ EMPLOYMENT ਦਾ ਵੀ ਇੱਥੇ ਬਹੁਤ ਔਖਾ ਹੋਇਆ ਪਿਆ, ਕਿਉਂਕਿ ਚਾਹੇ ਟਰੱਕ ਡਰਾਈਵਿੰਗ ਦੀ ਜੌਬ ਹੋਵੇ, ਚਾਹੇ ਸਟੋਰ ਕੰਮ ਕਰਨ ਦੀ ਜੌਬ ਹੋਵੇ, ਇਸ ਟਾਈਮ ਲੋਕਾਂ ਦੀਆਂ ਲਾਈਨਾਂ ਲੱਗੀਆਂ ਪਈਆਂ, ਕਿਉਂਕਿ ਜਿੰਨੇ ਵੀ ਜਹਾਜ਼ਾਂ ਦੇ ਜਹਾਜ਼ ਭਰ ਕੇ ਅਨਲੀਗਲ ਪਿਛਲੇ ਸਮਿਆਂ ਦੇ ਵਿੱਚ ਇੱਥੇ ਆਏ ਆ, ਉਹਨਾਂ ਦੇ ਵਿੱਚੋਂ ਜ਼ਿਆਦਾ ਲੋਕ ਕੈਲੀਫੋਰਨੀਆ ਦੇ ਵਿੱਚ ਹੀ ਆਏ, ਜਿਹਨੇ ਕਿ ਮੈਂ ਸਮਝਦਾ ਬੇਸ਼ੱਕ ਇੱਥੇ ਜਿਹੜਾ ਬੇਸਿਕ ਪੇ ਆ, ਜਿਵੇਂ ਪਰ ਆਵਰ ਰੈਸਟੋਰੈਂਟ ਦੇ ਕੰਮ ਕਰਨ ਦੀ $20 ਹੋ ਗਈ ਆ, ਪਰ ਉਸ ਚੀਜ਼ ਨੇ ਬਾਕੀ ਸਾਰੀ ਮਹਿੰਗਾਈ ਨੂੰ ਬਹੁਤ ਅਸਮਾਨ ਦੇ ਉੱਤੇ ਪਹੁੰਚਾ ਦਿੱਤਾ। ਘਰ ਲੈਣਾ ਤਾਂ ਹੁਣ ਇੱਥੇ ਬਹੁਤ ਮੁਸ਼ਕਲ ਹੋ ਗਿਆ। ਹੁਣ ਫਰਿਜ਼ਨੋ ਦੇ ਘਰ ਲੈਣਾ ਛੋਟੇ ਤੋਂ ਛੋਟਾ, ਇੱਥੇ ਫਰਿਜ਼ਨੋ ਦੇ ਵਿੱਚ 5-6 ਲੱਖ ਡਾਲਰ ਤੋਂ ਘੱਟ ਘਰ ਨਹੀਂ ਆਉਂਦਾ। ਤੇ ਨਾਲ ਦੀ ਨਾਲ ਜਿਹੜਾ ਇੰਟਰਸਟ ਰੇਟ ਆ, ਉਹ 11-12% ਦੇ ਕਰੀਬ ਮਿਲ ਰਿਹਾ ਨਵੇਂ ਬੰਦਿਆਂ ਨੂੰ। ਜੇ ਤੁਸੀਂ ਕਿਤੇ ਜਿਵੇਂ ਕਹਿ ਲਓ ਵੀ ਗਰੋਸਰੀ ਲੈਣ ਜਾਂਦੇ ਹੋ, ਤਾਂ ਜਿਹੜੀ ਗਰੋਸਰੀ ਅੱਗੇ 250-250 ਡਾਲਰ ਨਾਲ ਰੇਹੜੀ ਭਰ ਜਾਂਦੀ ਸੀ, ਹੁਣ ਉਹ $500 ਦੀ ਆਉਂਦੀ ਹੈ। ਇਸੇ ਤਰੀਕੇ ਨਾਲ ਗੈਸ ਪ੍ਰਾਈਸਾਂ ਜਿਹੜੀਆਂ ਹੈਗੀਆਂ, ਬਾਕੀ ਦੇ ਮੁਕਾਬਲੇ ਜੇ ਦੇਖਿਆ ਜਾਵੇ, ਜੇ ਬਾਕੀ ਸਟੇਟਾਂ 'ਚ $3 ਨੂੰ ਗੈਸ ਆ, ਤਾਂ ਕੈਲੀਫੋਰਨੀਆ ਵਿੱਚ 4.5, $5 ਨੂੰ ਗੈਸ ਆ। ਸੋ ਉਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਅਗਲਾ ਕਹਿੰਦਾ ਉਹੀ ਕਰਨਾ ਅਸੀਂ, ਰਾਈਟ? ਉੱਥੇ ਸਾਡੇ ਕੋਲ ਵਰਕ ਅਪਰਚੂਨਿਟੀ ਵੀ ਜ਼ਿਆਦੇ ਆ ਤੇ ਘਰ ਵੀ ਸਸਤੇ ਆ ਤੇ ਜਿਵੇਂ ਗੈਸ ਵੀ ਸਸਤੀ ਆ, ਤੇ ਫਿਰ ਕਿਉਂ ਨਾ ਵੀ ਉਸ ਸਟੇਟ ਦੇ ਵਿੱਚ ਜਾਇਆ ਜਾਵੇ ਜਿੱਥੇ ਥੋੜ੍ਹੀ ਘਣੀ ਜ਼ਿੰਦਗੀ ਸੌਖੀ ਹੋਵੇ। ਤੇ ਇਸੀ ਕਾਰਨ ਆ ਵੀ ਜਿਹੜੇ ਆਪਣੇ Punjabi ਆ, ਵੱਡੀ ਗਿਣਤੀ ਦੇ ਵਿੱਚ ਇਸ ਸਮੇਂ ਕੈਲੀਫੋਰਨੀਆ ਤੋਂ ਮੂਵ ਆਊਟ ਹੋ ਰਹੇ ਆ। ਬੰਦਿਆਂ ਨੇ ਤਾਂ ਹੋਣਾ ਹੀ ਹੋਣਾ, ਵੱਡੀਆਂ ਕੰਪਨੀਆਂ ਜਿਹੜੀਆਂ ਜਿਵੇਂ ਤੁਸੀਂ ਲਾ ਲਓ ਕੋਈ ਇੰਟਰਨੈਟ ਦੇ ਨਾਲ ਰਿਲੇਟਡ ਕੰਪਨੀਆਂ ਜਾਂ ਕੋਈ ਮੋਟਰ ਵਹੀਕਲ ਬਣਾਉਣ ਵਾਲੀਆਂ ਕੰਪਨੀਆਂ, ਉਹ ਸਾਰੀਆਂ ਕੈਲੀਫੋਰਨੀਆ ਦੇ ਵਿੱਚੋਂ ਬਾਹਰ ਜਾ ਕੇ ਇੰਡੀਆਨਾ, ਟੈਕਸਸ ਜਾਂ ਇਹਨਾਂ ਸਟੇਟਾਂ ਨੂੰ ਤਰਜੀਹ ਦੇ ਰਹੀਆਂ ਹੈਗੀਆਂ। ਸੋ ਜਿੱਥੇ ਕਿਤੇ ਕੰਮ ਹੋਊਗਾ, ਬੰਦਿਆਂ ਨੇ ਉੱਥੇ ਹੀ ਜਾਣਾ। ਇਹ ਕਾਰਨ ਆ ਵੀ ਜਿਹੜੇ ਕੈਲੀਫੋਰਨੀਅਨ ਹੈਗੇ ਵੱਡੀ ਗਿਣਤੀ ਦੇ ਵਿੱਚ ਮੂਵ ਹੋ ਰਹੇ।
ਸੋ ਜਿਵੇਂ ਬਾਸੀ ਸਾਹਿਬ ਕਹਿੰਦੇ ਹੁੰਦੇ, ਨਾ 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 ਭਾਈ ਬਰੈਂਪਟਨ ਨਾ ਆਇਓ, ਹੁਣ ਕਹਿਣਾ ਪਊਗਾ ਵੀ ਨਾ ਨਾ ਭਾਈ ਕੈਲੀਫੋਰਨੀਆ।
ਬਿਲਕੁਲ ਬਿਲਕੁਲ, ਕੈਲੀਫੋਰਨੀਆ ਹੁਣ ਉਹ ਸਟੇਟਾਂ ਨਹੀਂ ਰਹੀ ਪਹਿਲਾਂ ਵਾਲੀ, it's very hard to live here.
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਔਰ ਇਸੇ ਕਰਕੇ ਜਦੋਂ ਆਮਦਨ ਨਾ ਵੱਧ, ਖਰਚਿਆਂ ਨੂੰ ਘਟਾਉਣ ਦੀ ਇੱਕ ਜਿਹੜੀ ਤਰਕੀਬ ਲਾਉਣੀ ਪੈਂਦੀ ਹੈ, ਜਿਹਦੇ ਕਰਕੇ ਹੁਣ ਲੋਕ ਜਿਹੜੇ ਆ ਉਹ ਇੰਡੀਆਨਾ ਜਾਂ ਇੱਧਰ ਓਹਾਇਓ ਵੱਲ ਜਾ ਰਹੇ ਆ। ਔਰ ਪਹਿਲਾਂ ਇਹ ਗੱਲ ਵੀ ਇੱਥੇ ਪ੍ਰਚਲਿਤ ਸੀ ਵੀ ਨਿਊਯਾਰਕ ਤੋਂ ਬੰਦਾ ਇੱਕ ਘਰ ਵੇਚ ਕੇ ਜਾਂਦਾ ਹੈ ਤੇ ਇੰਡੀਆਨਾ ਵਰਗੀ ਸਟੇਟ ਦੇ ਵਿੱਚ ਜਾ ਕੇ ਇੱਕ ਘਰ ਵੀ ਲੈ ਲੈਂਦਾ ਤੇ ਨਾਲ ਇੱਕ ਬਿਜ਼ਨਸ ਵੀ ਲੈ ਲੈਂਦਾ, ਚਾਹੇ ਉਹ ਗੈਸ ਸਟੇਸ਼ਨ ਹੋਵੇ, ਲੀਕਰ ਸਟੋਰ ਹੋਵੇ ਜਾਂ ਕੋਈ ਹੋਰ ਤਰ੍ਹਾਂ ਦਾ ਗਰੋਸਰੀ ਸਟੋਰ ਹੋਵੇ। ਇਹ ਉੱਥੇ ਜਾ ਕੇ ਨਾਲੇ ਜੌਬ ਵੀ ਆਪਦੀ ਬਣ ਜਾਂਦੀ ਹੈ, ਆਪਦਾ ਕੰਮ ਬਣ ਜਾਂਦਾ ਤੇ ਨਾਲ ਜਿਹੜਾ ਘਰ ਵੀ ਖੁੱਲ੍ਹਾ ਡੁੱਲਾ ਮਿਲ ਜਾਂਦਾ ਹੈ। ਸੋ ਇਸੇ ਕਰਕੇ ਹੁਣ ਕੈਲੀਫੋਰਨੀਆ ਤੋਂ ਵੀ ਬਹੁਤ ਸਾਰੇ ਲੋਕ ਆ ਜਿਹੜੇ ਮੂਵ ਹੋ ਕੇ ਜਾਂ ਓਹਾਇਓ ਜਾਂ ਟੈਕਸਸ ਵਰਗੀਆਂ ਸਟੇਟਾਂ ਦੇ ਵਿੱਚ ਜਾ ਰਹੇ ਆ। ਸੋ ਨੀਟੇ ਬਈ, ਬੇ ਏਰੀਆ ਦੇ ਵਿੱਚ ਪਤਾ ਲੱਗਿਆ ਵੀ ਇੱਕ ਜੁਐਲਰੀ ਸ਼ਾਪ ਤੇ ਕਾਫੀ ਵੱਡੀ ਚੋਰੀ ਹੋਈ ਆ। ਕੀ ਇਹ ਮਾਮਲਾ, ਕਿੱਥੋਂ ਦੀ ਇਹ ਖਬਰ ਔਰ ਕਿੰਨੇ ਕੁ ਨੁਕਸਾਨ ਆ ਜਿਹੜਾ ਇੱਥੇ ਜੁਐਲਰੀ ਸ਼ਾਪ ਵਾਲਿਆਂ ਦਾ ਹੋਇਆ ਹੈ?
ਇਹ ਨਾ ਜੀ ਆਪਣਾ ਹੇਵਰਡ ਯੂਨੀਅਨ ਸਿਟੀ ਦੇ ਲਾਗੇ ਇੱਕ ਸ਼ਹਿਰ ਪੈਂਦਾ ਨਿਊਆਰਕ। ਨਿਊਆਰਕ ਦੇ ਵਿੱਚ ਇੱਕ ਜਿਵੇਂ ਕਹਿੰਦੇ ਮਾਲ ਆ ਬਹੁਤ ਤਕੜਾ, ਤੇ ਉਹ ਮਾਲ ਦੇ ਵਿੱਚ ਭਿੰਡੀ ਜਿਊਲਰਸ, ਜਿਹੜੇ ਕਿ ਬਹੁਤ ਵੱਡੇ ਜਿਊਲਰ ਆ, ਜਿਨ੍ਹਾਂ ਦੀਆਂ ਆਲ ਓਵਰ ਅਮਰੀਕਾ ਦੇ ਵਿੱਚ ਜਿਊਲਰੀ ਸ਼ਾਪਾਂ ਹੈਗੀਆਂ, ਉਹਨਾਂ ਦਾ ਸ਼ੋਰੂਮ ਸੀਗਾ, ਜਿੱਥੇ ਤਕਰੀਬਨ 17-18 ਰੋਬਰ ਇੱਕੋ ਦਮ ਤਕਰੀਬਨ ਵੀਰਵਾਰ ਨੂੰ 1 ਵਜੇ ਆਏ ਵੱਖੋ ਵੱਖ ਕਾਰਾਂ ਦੇ ਵਿੱਚ, ਤੇ ਉਹ ਇੱਥੇ ਸਮੈਸ਼ ਐਂਡ ਗੋ ਕਹਿੰਦੇ ਆ ਵੀ ਆਏ ਦਬਾ ਦਬ, ਉਹਨਾਂ ਨੇ ਕੋਲੇ ਹਥਿਆਰ ਸੀਗੇ, ਜਿਹੜੇ ਮੂਹਰੇ ਪਏ ਸੀਗੀਆਂ ਡਿਸਪਲੇਆਂ ਉਹਨਾਂ ਨੂੰ ਤੋੜਿਆ ਤੇ ਉਹਨਾਂ ਦੇ ਵਿੱਚੋਂ ਹਾਰ ਵਗੈਰਾ ਹੋਰ ਜੋ ਵੀ ਉਹਨਾਂ ਦੇ ਲੈ ਕੇ ਮਿੰਟਾਂ ਸਕਿੰਟਾਂ ਦੇ ਵਿੱਚ ਉਹ ਉੱਥੋਂ ਚਲੇ ਗਏ, ਤੇ ਮਿਲੀਅਨਸ ਡਾਲਰ ਦਾ ਜਿਹੜਾ ਨੁਕਸਾਨ ਆ ਉਹ ਭਿੰਡੀ ਜਿਊਲਰਸ ਦਾ ਹੋਇਆ। ਤੇ ਇਹ ਵੀ ਇੱਕ ਕਾਰਨ ਆ ਕੈਲੀਫੋਰਨੀਆ ਦੇ ਵਿੱਚ, ਜਿਵੇਂ ਸਨ ਫਰਾਂਸਿਸਕੋ, ਓਕਲੈਂਡ, ਜੇ ਤੁਹਾਡੀ ਗੱਡੀ ਸਟਰੀਟ ਦੇ ਉੱਤੇ ਖੜੀ ਹੈ ਨਾ, ਤਾਂ ਉਹ ਗੱਡੀ ਦੇ ਸ਼ੀਸ਼ੇ ਭੰਨ ਕੇ ਵਿੱਚੋਂ ਜਿਹੜਾ ਤੁਹਾਡਾ ਸਮਾਨ ਪਿਆ ਉਹ ਮਿੰਟੋ ਮਿੰਟ ਹੀ ਗਾਇਬ ਹੋ ਜਾਂਦੇ ਆ। ਕਿਉਂਕਿ ਇੱਥੇ ਇਹਨਾਂ ਨੇ ਕੀਤਾ ਹੋਇਆ ਨਾ ਵੀ ਜੇ 900 1000 ਡਾਲਰ ਤੱਕ ਦੀ ਕੋਈ ਰੋਬਰੀ ਹੁੰਦੀ ਆ ਜਾਂ ਕੋਈ ਚੋਰੀ ਹੁੰਦੀ ਆ ਤਾਂ ਉਹਦੇ ਉੱਤੇ ਜਿਹੜੇ ਕ੍ਰਿਮੀਨਲ ਚਾਰਜਸ ਨਹੀਂ ਲਗਾਏ ਜਾਣਗੇ। ਇਹੀ ਕਾਰਨ ਆ ਵੀ ਜਿਹੜੀਆਂ ਏਡੀਆਂ ਵੱਡੀਆਂ ਚੋਰੀਆਂ ਨੂੰ ਉਤਸ਼ਾਹਤ ਕਰਨ ਵਾਸਤੇ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਆ ਉਹ ਆਪ ਅੱਗੇ ਆ ਕੇ ਜਿਵੇਂ ਕਹਿ ਲਾ ਵੀ ਉਹਨਾਂ ਨੂੰ ਉਤਸ਼ਾਹਤ ਕਰ ਰਿਹਾ ਹੈਗਾ। ਸੋ ਸਨ ਫਰਾਂਸਿਸਕੋ ਦੇ ਵਿੱਚੋਂ ਵੱਡੇ ਵੱਡੇ ਸਟੋਰ ਤੇ ਜਿਵੇਂ ਕਹਿ ਲਾ ਡਿਪਾਰਟਮੈਂਟ ਸਟੋਰ ਉਹ ਮੂਵ ਆਊਟ ਹੋ ਰਹੇ ਆ, ਵੀ ਉਹਨਾਂ ਦੀ ਚੋਰੀ ਇੰਨੀ ਵੱਧ ਗਈ ਆ ਉੱਥੇ ਵੀ ਉਹਨਾਂ ਦਾ ਜਿਵੇਂ ਕਹਿ ਲਾ ਵੀ ਬਚਤ ਕੋਈ ਹੋ ਹੀ ਨਹੀਂ ਰਹੀ। ਜਿਹੜਾ ਡਾਊਨਟਾਊਨ ਆ ਨਾ ਯੂਨੀਅਨ ਸਕੁਏਅਰ ਉੱਥੋਂ ਦਾ ਸਨ ਫਰਾਂਸਿਸਕੋ ਦਾ, ਉਹ ਇੱਕ ਤਰ੍ਹਾਂ ਦੇ ਨਾਲ ਬੜਾ ਤਕੜਾ ਸ਼ਾਪਿੰਗ ਮਾਲ ਤੇ ਜਿੱਥੇ ਗੋਟ ਸ਼ੈਕਸ ਵਗੈਰਾ ਜਾਂ ਬਨਾਨਾ ਰਿਪਬਲਿਕ ਵਗੈਰਾ ਸਟੋਰ ਹੁੰਦੇ ਸੀ। ਸੋ ਬਹੁਤ ਸਾਰੇ ਸਟੋਰ ਉੱਥੋਂ ਮੂਵ ਆਊਟ ਹੋ ਹੈਗੇ ਆ। ਇਹੀ ਕਾਰਨ ਆ ਵੀ ਜਿਵੇਂ ਕਹਿ ਲਾ ਵੀ ਇੱਦਾਂ ਦੀਆਂ ਭਿੰਡੀ ਜਿਊਲਰਸ ਵਰਗੀਆਂ ਜਿਹੜੀਆਂ ਵਾਰਦਾਤਾਂ ਆਮ ਹੀ ਸਟੋਰਾਂ ਦੇ ਵਿੱਚ ਤੁਸੀਂ ਦੇਖਿਆ, ਉਹ ਸਟਾਕਟਨ ਆਪਣੇ ਤੋਂ ਕਾਲਾ ਕੁੱਟਿਆ ਸੀਗਾ, ਤੇ ਇਹ ਕਿਉਂਕਿ ਕਾਲੇ ਨੂੰ ਆਇਆ ਸੀ ਮੈਂ ਸਟੋਰ ਦੇ ਵਿੱਚ ਜਾਊਂਗਾ, ਜਾ ਕੇ ਚੱਕ ਲਿਆਉਂਗਾ, ਮੈਨੂੰ ਕਿਹੜਾ ਕਿਸੇ ਨੇ ਕੁਛ ਕਹਿਣਾ, ਪਰ ਉਹ ਉੱਥੇ ਫਿਰ ਸ਼ੇਰ ਨੂੰ ਸਵਾ ਸ਼ੇਰ ਟੱਕ। ਸੋ ਇੱਦਾਂ ਦੀਆਂ ਘਟਨਾਵਾਂ ਬਹੁਤ ਕਰਕੇ ਬਿਜ਼ਨਸ ਆਮ ਲੋਕ ਇੱਥੇ ਰਹਿਣਾ ਪਸੰਦ ਨਹੀਂ ਕਰਦੇ ਤੇ ਹਰੇਕ ਦੀ ਕੋਸ਼ਿਸ਼ ਆ ਵੀ ਇੱਥੋਂ ਛੱਡ ਕੇ ਜਾਇਆ ਜਾਵੇ। ਪਰ ਇਸ ਕੇਸ ਦੇ ਵਿੱਚ ਹਾਲੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋ ਸਕੀ। 15-17 ਬੰਦੇ ਇਹਦੇ ਵਿੱਚ ਇਨਵੋਲਵ ਹੈਗੇ ਆ ਤੇ ਕਰੋੜਾਂ ਡਾਲਰ ਦਾ ਨੁਕਸਾਨ ਜਿਹੜਾ ਭਿੰਡੀ ਜਿਊਲਰਸ ਦਾ ਹੋਇਆ।
ਗੱਲ ਮੁੱਕਦੀ ਫਿਰ ਉੱਥੇ ਆ ਕੇ ਨਾ ਨਾ ਭਾਈ ਕੈਲੀਫੋਰਨੀਆ ਨਾ ਆਇਓ। ਸੋ ਆਪਾਂ ਅਗਲੀ ਖਬਰ ਤੇ ਚੱਲਦੇ ਹਾਂ।
ਬਿਲਕੁਲ।
ਮੈਕਸੀਕੋ ਦੇ ਵਿੱਚ ਪਤਾ ਲੱਗਾ ਵੀ ਪ੍ਰੈਜ਼ੀਡੈਂਟ ਦੀ ਜਿਹੜੀ ਚੋਣ ਹੋ ਰਹੀ ਹੈ ਉਹ ਇਸ ਵਾਰੀ ਇਤਿਹਾਸਕ ਹੋਣੀ ਹੈ। ਕਿਉਂ ਮੰਨਿਆ ਜਾ ਰਿਹਾ ਇਸ ਚੋਣ ਨੂੰ ਇਤਿਹਾਸਕ?
ਮੈਕਸੀਕੋ ਦੇਖੋ ਆਪਣਾ ਅਮਰੀਕਾ ਦਾ ਗੁਆਂਢੀ ਕੰਟਰੀ ਆ, ਤੇ ਜਦੋਂ ਵੀ ਉੱਥੇ ਕੋਈ ਸਿਆਸੀ ਹਲਚਲ ਜਾਂ ਕੋਈ ਕਿਸੇ ਤਰ੍ਹਾਂ ਦੀ ਵੀ ਗੱਲਬਾਤ ਹੁੰਦੀ ਆ ਤਾਂ ਕਿਉਂਕਿ ਬਹੁਤ ਸਾਰੇ ਮੈਕਸੀਕਨ ਮੂਲ ਦੇ ਲੋਕ ਆ ਜਿਹੜੇ ਉਹ ਅਮਰੀਕਾ ਦੇ ਵਿੱਚ ਪੱਕੇ ਤੌਰ ਤੇ ਰਹਿ ਰਹੇ ਆ, ਤੇ ਉਹ ਤਾਂ ਕਰਕੇ ਇੱਕ ਤਰ੍ਹਾਂ ਦਾ ਨਾ ਅਮਰੀਕਾ ਦਾ ਹਿੱਸਾ ਜਿਹਾ ਹੀ ਗਿਣਿਆ ਜਾਂਦਾ। ਤੇ ਉੱਥੇ ਐਤਕੀ ਜਿਹੜੀ ਇਤਿਹਾਸਕ Election ਇਸ ਕਰਕੇ ਆ ਵੀ ਪਹਿਲੀ ਵਾਰੀ ਉੱਥੇ ਜਿਹੜੀ ਲੇਡੀ ਆ ਉਹ ਐਜ਼ ਏ ਪ੍ਰੈਜ਼ੀਡੈਂਟ ਰਨ ਕਰ ਰਹੀ ਆ, ਤੇ ਬਹੁਤ ਸਾਰੇ ਉਹਦੇ ਚਾਂਸ ਹੈਗੇ ਆ ਜਿੱਤਣ ਦੇ। ਤੇ ਐਤਕੀ ਪਹਿਲੀ ਵਾਰੀ ਹੋਇਆ ਵੀ ਮੈਕਸੀਕਨ ਲੋਕ ਜਿਹੜੇ ਅਮਰੀਕਾ ਦੇ ਵਿੱਚ ਰਹਿੰਦੇ ਆ ਉਹ ਵੀ ਵੋਟ ਦੇ ਸਕਣਗੇ, ਜਿਹਦਾ ਕਰਕੇ ਇਹਨੂੰ ਇੱਕ ਇਤਿਹਾਸਕ Election ਗਿਣਿਆ ਜਾ।
ਤੇ ਜੇ ਕਿਤੇ ਉਹ ਲੇਡੀ ਪ੍ਰੈਜ਼ੀਡੈਂਟ ਬਣ ਜਾਂਦੀ ਹੈਗੀ ਆ, ਤਾਂ ਵਾਕਿਆ ਦੇ ਵਿੱਚ ਹੀ ਫਿਰ ਇਹ ਇੱਕ ਬਹੁਤ ਵੱਡੀ ਗੱਲ ਹੋ, ਫਸਟ ਟਾਈਮ ਮੈਕਸੀਕੋ ਦੀ ਹਿਸਟਰੀ ਦੇ ਵਿੱਚ ਇੱਕ ਲੇਡੀ ਜਿਹੜੀ ਉਹ ਪ੍ਰੈਜ਼ੀਡੈਂਟ ਦੇ ਤੌਰ ਤੇ ਰਨ ਕਰ ਰਹੀ ਆ, ਤੇ ਲੋਕੀ ਉਹਨੂੰ ਪਸੰਦ ਵੀ ਬਹੁਤ ਕਰ ਰਹੇ ਆ। ਤੇ ਐਤਕੀ ਅਮਰੀਕਾ ਦੇ ਵਿੱਚ ਰਹਿ ਰਹੇ ਮੈਕਸੀਕਨ ਲੋਕਾਂ ਨੂੰ ਵੀ ਅਧਿਕਾਰ ਦਿੱਤਾ ਗਿਆ ਵੀ ਉਹ ਆਪਣੇ ਦੇਸ਼ ਦੀ ਪ੍ਰੈਜ਼ੀਡੈਂਟ ਚੁਣਨ ਵਾਸਤੇ ਅਮਰੀਕਾ ਤੋਂ ਹੀ VOTING ਕਰ ਸਕਣਗੇ। ਇਸ ਕਰਕੇ ਇਹਨੂੰ ਇੱਕ ਇਤਿਹਾਸਕ Election ਦੇ ਤੌਰ ਤੇ ਗਿਣਿਆ ਜਾ ਰਿਹਾ।
ਬਿਲਕੁਲ। ਔਰ ਨੀਟੇ ਵੀਰ, 2 ਮਿੰਟ ਆਪਣੇ ਪ੍ਰੋਗਰਾਮ ਦੇ ਹੋਰ ਆ, ਤੇ ਜਾਂਦੇ ਜਾਂਦੇ ਆਪਾਂ ਗੱਲਬਾਤ ਕਰੀਏ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਇੰਡੀਆ ਦੇ ਵਿੱਚ ਤੇ Punjab ਦੀ ਜੇ ਆਪਾਂ ਗੱਲ ਕਰੀਏ, ਕਿਉਂਕਿ Election ਦਾ ਰਿਜ਼ਲਟ ਆ ਜਿਹੜਾ ਉਹ ਅਗਲੇ ਪ੍ਰੋਗਰਾਮ ਦੇ ਵਿੱਚ ਆਪਾਂ ਉਹਦੇ ਤੇ ਡਿਸਕਸ਼ਨ ਕਰਾਂਗੇ। VOTING ਬੜੀ ਘੱਟ ਹੋਈ ਆ, ਕੀ ਕਾਰਨ ਤੁਸੀਂ ਮੰਨਦੇ ਹੋ ਇੰਨੀ ਪ੍ਰਤੀਸ਼ਤ ਘੱਟ VOTING ਦੀ? ਜਿਹੜਾ ਚੋਣ ਕਮਿਸ਼ਨ ਸੀ ਉਹ ਤਾਂ ਕਹਿੰਦੇ ਸੀ ਅਸੀਂ 70% ਤੋਂ ਉੱਪਰ VOTING ਦੀ ਉਮੀਦ ਰੱਖਦੇ ਹਾਂ, ਪਰ ਓਵਰਆਲ VOTING ਇਸ ਤੋਂ ਕਾਫੀ ਘੱਟ ਹੋਈ ਹੈ, ਕੀ ਕਾਰਨ ਮੰਨਦੇ ਹੋ?
ਬਿਲਕੁਲ, ਵੱਧ ਤੋਂ ਵੱਧ VOTING ਜੇ Punjab ਦੇ ਵਿੱਚ ਗਿਣਿਆ ਜਾਵੇ ਤਾਂ 60-62% ਹੋਈ ਆ ਕੁਝ ਕੁ ਸੀਟਾਂ ਦੇ ਉੱਤੇ, ਤੇ ਉਹਦਾ ਕਾਰਨ ਮੈਨੂੰ ਲੱਗਦਾ ਵੀ ਲੋਕੀ ਨਾ ਖੁਸ਼ ਨਹੀਂ ਸੀਗੇ ਬਹੁਤੇ ਜ਼ਿਆਦੇ, ਜਿਵੇਂ ਕਹਿ ਲਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਵੀ, ਤੇ ਬਾਕੀ ਤੁਹਾਨੂੰ ਪਤਾ ਓਵਰਆਲ ਗਰਮੀ ਵੀ ਬਹੁਤ ਜ਼ਿਆਦਾ ਸੀਗੀ। ਤੇ ਪਰ ਜਿਵੇਂ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਵੀ ਭਾਜਪਾ ਦੇ ਵਿਰੁੱਧ ਜਿਹੜੀ ਕਿਸਾਨੀ ਲਹਿਰ ਸੀਗੀ ਵੀ VOTING ਬਹੁਤ ਜ਼ਿਆਦਾ ਹੋਊਗੀ ਗੁੱਸੇ ਵਜੋਂ, ਉਨੀ VOTING ਨਹੀਂ ਹੋ ਸਕੀ। ਤੇ Punjab ਦੇ ਪਤਾ ਕੁਛ ਇਲਾਕਿਆਂ ਦੇ ਵਿੱਚ ਕਈ ਕਈ ਪਿੰਡਾਂ ਨੇ ਬਿਲਕੁਲ ਜਿੱਥੇ ਖਾਸ ਤੌਰ ਤੇ ਸ਼ਰਾਬ ਦੀਆਂ ਫੈਕਟਰੀਆਂ ਨੂੰ ਬੰਦ ਕਰਾਉਣ ਵਾਸਤੇ ਧਰਨੇ ਚੱਲ ਰਹੇ ਹੈਗੇ ਆ, ਉਹਨਾਂ ਕਈ ਕਈ ਪਿੰਡਾਂ ਨੇ ਜਮਾਂ ਕੰਪਲੀਟਲੀ ਤੌਰ ਤੇ VOTING ਕੀਤੀ ਨਹੀਂ ਹੈਗੀ, ਤੇ ਜਿਹਦਾ ਕਰਕੇ ਮੇਰਾ ਖਿਆਲ ਆ ਵੀ ਜਿਹੜੇ ਪਰਸੈਂਟੇਜ ਹੈਗੀ ਆ ਬਹੁਤ ਘੱਟ ਰਹੀ ਹੈਗੀ ਆ। ਤੇ ਜਿਹੜੀ ਘੱਟ ਪਰਸੈਂਟੇਜ ਹੁੰਦੀ ਹੈਗੀ ਆ, ਇਹ ਜ਼ਿਆਦਾ ਤੌਰ ਦੇ ਉੱਤੇ ਜਿਹੜੇ ਆਪਣੇ ਮੌਜੂਦਾ ਸਰਕਾਰਾਂ ਹੁੰਦੀਆਂ ਉਹਨਾਂ ਨੂੰ ਇਹ ਕਿਸੇ ਨਾ ਕਿਸੇ ਹੱਦ ਤੱਕ ਫਾਇਦਾ ਦਿੰਦੀਆਂ ਹੁੰਦੀਆਂ, ਕਿਉਂਕਿ ਜਦੋਂ VOTING ਜ਼ਿਆਦਾ ਹੁੰਦੀ ਆ ਤਾਂ ਉਦੋਂ ਇਹ ਹੁੰਦਾ ਵੀ ਸਰਕਾਰ ਦੇ ਵਿਰੁੱਧ ਜਿਹੜੀਆਂ ਵੋਟਾਂ ਪੈ ਰਹੀਆਂ ਹੈਗੀਆਂ। ਤੇ ਹੋ ਸਕਦਾ ਕਿਉਂਕਿ Congress ਵਾਲੇ ਆਪਣੇ ਵਾਅਦੇ ਕਰ ਰਹੇ, ਦਾਅਵੇ ਕਰ ਰਹੇ ਆ, ਅਸੀਂ 295 ਲੈ ਕੇ ਜਾਵਾਂਗੇ, ਜਿਹੜੇ ਐਗਜ਼ਿਟ ਪੋਲ ਆ ਰਹੇ ਆ ਵੀ ਉਹ ਝੂਠੇ ਆ। ਪਰ ਦੂਸਰੇ ਪਾਸੇ ਜਿਹੜੇ ਟੀਵੀ ਚੈਨਲਾਂ ਵਾਲੇ ਪੋਲਿੰਗ ਦਿਖਾ ਰਹੇ ਐਗਜ਼ਿਟ ਪੋਲ, ਉਹਨਾਂ ਦੇ ਮੁਤਾਬਕ ਤਾਂ ਇਹੀ ਹੈ ਵੀ ਭਾਜਪਾ ਦੀ ਸਰਕਾਰ ਆ ਰਹੀ ਆ। ਬਾਕੀ ਜਿਵੇਂ ਕਹਿ ਲਾ ਵੀ Election ਰਿਜ਼ਲਟ ਆ ਜਾਣੇ ਹੈਗੇ ਆ ਤੇ ਬੁੱਧਵਾਰ ਨੂੰ ਪਤਾ ਲੱਗ ਜੂਗਾ ਵੀ ਕਿਹੜੇ ਪਾਸੇ ਊਠ ਬੈਠਦਾ ਹੈਗਾ। ਪਰ ਓਵਰਆਲ ਜਿਹੜੀ ਪਰਸੈਂਟੇਜ ਘੱਟ ਹੋਈ ਆ, ਇਹਨੇ ਇੱਕ ਹੈਰਾਨੀਜਨਕ ਛੱਟਾ ਜ਼ਰੂਰ ਦਿੱਤਾ ਵੀ ਇਹ ਇੰਨੀ ਘੱਟ ਨਹੀਂ ਸੀ ਹੋਣੀ ਚਾਹੀਦੀ। ਖਾਸ ਤੌਰ ਤੇ Punjab ਵਰਗੇ ਸੂਬੇ ਦੇ ਵਿੱਚ ਤਾਂ ਵੱਧ ਤੋਂ ਵੱਧ VOTING ਹੋਣੀ ਚਾਹੀਦੀ ਸੀ, ਕਿਉਂਕਿ ਲੋਕਾਂ ਦੇ ਵਿੱਚ ਵਿਰੋਧ ਸੀਗਾ। ਤੇ ਹੁਣ ਦੇਖਦੇ ਹਾਂ ਵੀ ਇਹ VOTING ਦਾ ਕਿਸ ਪਾਸੇ ਵੱਲ ਅਸਰ ਪੈਂਦਾ। ਆਪਾਂ ਹਜੇ ਰਿਜ਼ਲਟਾਂ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ ਵੀ ਕਿੱਧਰ ਨੂੰ ਆਉਣੇ ਆ ਜਾਂ ਕੀ ਹੋਣਾ।
ਬਿਲਕੁਲ। ਸੋ ਨੀਟੇ ਵੀਰ, ਬਹੁਤ ਬਹੁਤ ਧੰਨਵਾਦ ਪ੍ਰੋਗਰਾਮ ਦੇ ਵਿੱਚ ਜੁੜਨ ਦੇ ਲਈ।
ਸਤਿ ਸ਼੍ਰੀ ਅਕਾਲ ਭਾਜੀ, thank you so much.
ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ meramaerica। ਪ੍ਰੋਗਰਾਮ ਦੇ ਵਿੱਚ ਅਸੀਂ ਗੱਲਬਾਤ ਕਰਦੇ ਹਾਂ ਅਮਰੀਕਾ ਦੇ ਵਿੱਚ ਰਹਿੰਦੇ ਹੋਏ ਭਾਈਚਾਰੇ ਬਾਰੇ, ਨਾਲ ਦੀ ਨਾਲ ਕੈਨੇਡਾ ਦੀਆਂ ਕੁਝ ਖਬਰਾਂ ਲੈਂਦੇ ਹਾਂ, Punjab ਦੀਆਂ, ਇੰਡੀਆ ਦੀਆਂ ਖਬਰਾਂ ਤੇ ਡਿਸਕਸ਼ਨ ਕਰਦੇ ਹਾਂ ਇੱਕ NRI angle ਤੋਂ। ਇੱਕ NRI ਬੈਠ ਕੇ Punjab ਬਾਰੇ ਜਾਂ ਉੱਥੋਂ ਦੇ ਸਿਸਟਮ ਬਾਰੇ ਕੀ ਸੋਚਦਾ। ਤਾਂ ਅੱਜ ਦੇ ਪ੍ਰੋਗਰਾਮ ਨਾਲ ਰਿਲੇਟਡ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ gillpardeep11@yahoo.in। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।